ਲੀਗਲੀ ਕੰਪਲੇਂਟ ਕਰ ਸਕਦੇ ਸੀ, ਅਸੀਂ ਉਹ ਕੀਤੀ ਆ। ਬਟ ਬਾਅਦ ਚੋਂ ਸਾਨੂੰ ਪਤਾ ਲੱਗਾ ਇਹਦੇ ਪਰਿਵਾਰ ਦੇ ਜਿਹੜੇ ਮਾਲੀ ਹਾਲਾਤ ਨੇ ਉਹ ਠੀਕ ਨਹੀਂ ਸੀਗੇ।
ਤੇ ਅਚਾਨਕ ਉੱਥੇ ਫੋਨ ਆ ਗਿਆ ਮੈਨੂੰ ਵਾਈਫ ਦਾ ਤੇ ਡੈਡੀ ਠੀਕ ਨਹੀਂ ਹੈਗੇ, ਤੁਸੀਂ ਘਰ ਆਉਣਾ ਜਲਦੀ। ਤੇ ਬਸ ਮੇਰਾ ਧਿਆਨ ਉੱਧਰ ਹੋ ਗਿਆ ਤੇ ਗੱਡੀ ਪਤਾ ਨਹੀਂ ਲੱਗਾ ਤੇ ਉਹ ਵੱਛੀ ਦੇ ਉੱਤੇ ਚੜ੍ਹ ਗਈ ਜਾ।
ਇੱਕ ਕਿਸੇ ਨੂੰ ਸਜ਼ਾ ਦੇਣਾ ਇੱਕ ਇਕੱਲੇ ਇਨਸਾਨ ਵਾਸਤੇ ਉਹ ਪੋਸੀਬਲ ਹੈਗਾ, ਲੇਕਿਨ ਉਹਦੇ ਰੂਪ 'ਚ ਜੇ ਪੂਰੇ ਪਰਿਵਾਰ ਨੂੰ ਸਜ਼ਾ ਮਿਲਦੀ ਹੋਵੇ ਤਾਂ ਮੈਂ ਉਹਨੂੰ ਸਹੀ ਨਹੀਂ ਸਮਝਦਾ।
ਗਲਤੀ ਮੰਨਦੇ ਜੀ ਉਸ ਦਿਨ ਗਲਤੀ ਹੋਈ।
ਹਾਂਜੀ ਮੰਨਦੇ, ਹਾਂਜੀ ਮੰਨਦੇ।
ਕੀ ਸਜ਼ਾ ਕੀ ਲਾਈ ਇਹਨਾਂ ਨੇ?
ਸਜ਼ਾ ਰਹੀ 20 ਦਿਨ ਦੀ ਗਊਆਂ ਦੀ ਦੇਖਭਾਲ।
ਸੇਵਾ ਕਰੋਗੇ ਪੂਰੀ ਸ਼ਰਧਾ ਨਾਲ?
ਹਾਂਜੀ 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 ਹਾਂਜੀ।
ਦੇਖੋ ਜੀ, 3 ਦਿਨ ਪਹਿਲਾਂ ਇਹ ਮੇਰੇ ਨਾਲ ਭਾਈ ਸਾਹਿਬ ਖੜੇ ਨੇ, ਇਹਨਾਂ ਦੇ ਕੋਲੋਂ ਇੱਕ ਵੱਛੜਾ ਜਿਹੜਾ ਧੁੱਪ ਦੇ ਸੇਕ ਰਿਹਾ ਸੀਗਾ, ਉਹਦੇ ਉੱਪਰ ਗੱਡੀ ਚੜ੍ਹ ਗਈ ਸੀ, ਜਿਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਜਿਹੜਾ ਇਹਨਾਂ ਦਾ ਗੁਨਾਹ ਹੈ ਉਹ ਮਾਫ ਕਰਨ ਯੋਗ ਨਹੀਂ ਹੈਗਾ, ਪਰ ਕਈ ਵਾਰੀ ਇਨਸਾਨ ਇਹੋ ਜਿਹੇ ਧਰਮ ਸੰਕਟ ਦੇ ਵਿੱਚ ਫਸ ਜਾਂਦਾ, ਜਿਸ ਤੋਂ ਬਾਅਦ ਮੈਂ ਸਲਾਹ ਆਪਣੇ ਕੁਛ ਮੋਤਬਾਰਾਂ ਕੋਲੋਂ ਦਿੱਤੀ, ਕੁਛ ਸਿਆਣਿਆਂ ਕੋਲੋਂ ਲਿੱਤੀ, ਕੁਛ ਹਿੰਦੂ ਸਾਡੇ ਧਰਮ ਦੇ ਵਾਸਤੇ ਜਿਹੜੇ ਕੰਮ ਕਰਦੇ ਉਹਨਾਂ ਕੋਲ ਲਿੱਤੀ, ਕਿਉਂਕਿ ਜਿਹੜੀ ਇਹਨਾਂ ਦੀ ਆਰਥਿਕ ਸਥਿਤੀ ਹੈ ਉਹ ਬਹੁਤ ਜ਼ਿਆਦਾ ਕਮਜ਼ੋਰ ਹੈ। ਦੂਸਰੇ ਨੰਬਰ 'ਤੇ ਇਹਨਾਂ ਦੇ ਮਦਰ ਜਿਹੜੇ ਨੇ ਉਹ ਪੈਰਾਲਾਈਜ਼ਡ ਨੇ, ਇਹਨਾਂ ਦੇ ਫਾਦਰ ਜਿਹੜੇ ਆ ਉਹ ਠੀਕ ਨਹੀਂ ਰਹਿੰਦੇ। ਇਹਨਾਂ ਦੇ 2 ਬੱਚੇ ਨੇ, ਇੱਕ 2 ਮਹੀਨੇ ਦਾ ਬੇਬੀ ਹੈ ਜਿਹੜਾ ਫੀਡਿੰਗ ਲੈਂਦਾ ਵਾ ਆਪਣੇ ਮਦਰ ਦੀ ਈਵਨ ਕਿ ਹਾਲੇ। ਤੇ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਅਸੀਂ ਸਾਰੇ ਇਸ ਫੈਸਲੇ 'ਤੇ ਪਹੁੰਚੇ ਸੀਗੇ ਵੀ ਇੱਥੇ ਠਾਕੁਰ ਜੀ ਅੱਗੇ ਜਿਹੜੇ ਨਤਮਸਤਕ ਹੋ ਕੇ ਠਾਕੁਰ ਜੀ ਕੋਲੋਂ ਮਾਫੀ ਮੰਗਣ, ਕਿਉਂਕਿ ਅਸੀਂ ਕੁਛ ਨਹੀਂ ਹੈਗੇ ਮਾਫੀ ਦੇਣ ਵਾਲੇ। ਉਹਦੇ ਨਾਲ ਨਾਲ ਜਿਹੜੀ ਹੈ 20 ਦਿਨ ਵਾਸਤੇ ਜਿਹੜੀ ਗਊ ਸੇਵਾ ਗਊਸ਼ਾਲਾ ਦੇ ਵਿੱਚ 3 ਘੰਟੇ ਵਾਸਤੇ ਜਿਹੜੀ ਕਰਨਗੇ, ਤੇ ਇਸ ਸੰਮਤੀ ਦੇ ਨਾਲ, ਸਰਬਸੰਮਤੀ ਦੇ ਨਾਲ ਜਿਹੜਾ ਡਿਸੀਜਨ ਲਿਆ ਗਿਆ। ਤੇ ਮੈਂ ਅੱਗੇ ਜਿਹੜਾ ਵਾ ਚੇਤਾਵਨੀ ਦੇਣਾ ਚਾਹੁੰਦਾ ਵਾਂ ਸਾਰਿਆਂ ਨੂੰ, ਕਿਉਂਕਿ ਹਰ ਵਾਰ ਜਿਹੜੀ ਅਸੀਂ ਇਹ ਚੀਜ਼ ਨਹੀਂ ਕਰ ਸਕਦੇ। ਅਸੀਂ ਬਹੁਤ ਵਾਰ FIR ਕਰਾਈਆਂ, ਬਹੁਤ ਜ਼ਿਆਦਾ ਪਰਚੇ ਦਰਜ ਕਰਾਏ ਹੈ, ਬਹੁਤ ਸਾਰੇ ਲੋਕ ਜਿਹੜੇ ਅੱਜ ਵੀ ਹਵਾਲਾਤ 'ਚ ਇਸੇ ਕੇਸ ਦੇ ਵਿੱਚ ਬੰਦ ਨੇ। ਤੇ ਅਣਗਹਿਲੀ ਬਿਲਕੁਲ ਵੀ ਤੁਹਾਡੇ ਕੋਲ ਨਹੀਂ ਹੋਣੀ ਚਾਹੀਦੀ, ਕਿਉਂਕਿ ਬੇਜ਼ੁਬਾਨਾਂ ਦੇ ਵਿੱਚ ਵੀ ਉਹੀ ਜਾਨ ਹੈ। ਤੇ ਸਾਡੇ ਵਾਸਤੇ ਜਿਹੜੀ ਉਹ ਗਊ ਹੈ, ਲੋਕਾਂ ਵਾਸਤੇ ਇੱਕ ਪਸ਼ੂ ਹੋਏਗਾ, ਲੇਕਿਨ ਸਾਡੇ ਵਾਸਤੇ ਜਿਹੜੀ ਉਹ ਗਊ ਮਾਤਾ ਵਾ।
ਹਰਪ੍ਰੀਤ ਸਿੰਘ ਰਹਿ ਸਸੀ ਭਾਜੀ।
ਕਿੱਥੋਂ ਦੇ ਰਹਿਣ ਵਾਲੇ ਜੇ? ਕੀ ਗੱਲ ਕੀ ਹੋਈ ਸੀ ਉਸ ਦਿਨ?
ਗੱਲ ਸਰ ਦਫ਼ਤਰ 'ਚੋਂ ਗੱਡੀ ਦਿਆਂ ਕੱਢਣ ਮੈਂ ਤੇ ਅਚਾਨਕ ਉੱਥੇ ਫੋਨ ਆ ਗਿਆ ਮੈਨੂੰ ਘਰੋਂ ਮਦਰ ਦਾ, ਆਪਣਾ ਵਾਈਫ ਦਾ, ਵੀ ਉਹ ਠੀਕ ਨਹੀਂ ਹੈਗੇ ਤੇ ਡੈਡੀ ਠੀਕ ਨਹੀਂ ਹੈਗੇ, ਤੁਸੀਂ ਘਰ ਆਉਣਾ ਜਲਦੀ।
ਨਾ ਖੜਕਾਓ ਯਾਰ।
ਤੇ ਬਸ ਮੇਰਾ ਧਿਆਨ ਉੱਧਰ ਹੋ ਗਿਆ ਤੇ ਗੱਡੀ ਪਤਾ ਨਹੀਂ ਲੱਗਾ ਤੇ ਉਹ ਵੱਛੀ ਦੇ ਉੱਤੇ ਚੜ੍ਹ ਗਈ ਜਾ ਕੇ।
ਪਰ ਜਿਸ ਤਰ੍ਹਾਂ ਪਹਿਲਾ ਟਾਇਰ ਚੜਿਆ, ਗੱਡੀ ਇੱਕ ਵਾਰੀ ਜੰਪ ਕੀਤੀ ਹੋਣੀ, ਤੁਸੀਂ ਉੱਤਰ ਕੇ ਵੇਖਿਆ ਨਹੀਂ ਕਿ ਕਿਹੜੀ ਚੀਜ਼ ਗੱਡੀ ਥੱਲੇ ਆ ਗਈ?
ਹਾਂਜੀ ਹਾਂਜੀ। ਨਹੀਂ ਨਹੀਂ
ਹੋ ਸਕਦਾ ਭਾਵੇਂ ਰੋੜਾ ਵੱਟਾ ਹੋ ਜਾਂਦਾ ਤੇ ਤੁਹਾਡੀ ਗੱਡੀ ਦਾ ਵੀ ਨੁਕਸਾਨੀ ਜਾ ਸਕਦੀ ਏ।
ਹਾਂਜੀ। ਮੈਂ ਜਦੋਂ ਚੜ੍ਹ ਗਈ ਫਿਰ ਮੈਂ ਗੱਡੀ 'ਚੋਂ ਉਤਰਿਆ ਵਾਂ, ਉਤਰ ਕੇ ਵੇਖਿਆ, ਫਿਰ ਸਾਈਡ ਗਲਾਸ 'ਚ ਵੀ ਦੇਖ ਲਿਆ ਸੀ ਮੈਂ ਵੀ ਉੱਤੇ ਚੜ੍ਹ ਗਈ।
ਪਰ ਅੱਜ ਜਿਹੜੀ ਇਹਨਾਂ ਦੇ ਵੱਲੋਂ ਸਜ਼ਾ ਲਗਾਈ ਗਈ ਮਨਜ਼ੂਰ ਹੈ?
ਹਾਂਜੀ ਹਾਂਜੀ ਮਨਜ਼ੂਰ ਹੈ।
ਗਲਤੀ ਮੰਨਦੇ ਜੇ ਉਸ ਦਿਨ ਗਲਤੀ ਹੋਈ?
ਹਾਂਜੀ ਮੰਨਦੇ, ਹਾਂਜੀ ਮੰਨਦੇ।
ਕੀ ਸਜ਼ਾ ਕੀ ਲਾਈ ਇਹਨਾਂ ਨੇ?
ਸਜ਼ਾ ਲਈ 20 ਦਿਨ ਦੀ ਗਊਆਂ ਦੀ ਦੇਖਭਾਲ।
ਸੇਵਾ ਕਰੋਗੇ ਪੂਰੀ ਸ਼ਰਧਾ ਨਾਲ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਦੇਖੋ ਜੀ, ਕੁਛ ਦਿਨ ਪਹਿਲਾਂ ਇਹ ਹਰਪ੍ਰੀਤ ਆ, ਇਹਦੀ ਗੱਡੀ ਥੱਲੇ ਆ ਕੇ ਇੱਕ ਗਾਂ ਦਾ ਵੱਛੜਾ, ਇਹਦੀ ਮ੍ਰਿਤੂ ਹੋ ਗਈ ਸੀ। ਅਸੀਂ ਮੌਕੇ ਤੇ ਪਹੁੰਚੇ ਸੀਗੇ, ਮੈਂ ਹੀ ਤੇ ਡਾਕਟਰ ਰੋਹਨ ਮਹਿਰਾ ਜੀ ਸੀਗੇ। ਅਸੀਂ ਪੁਲਿਸ ਕੰਪਲੇਂਟ ਕੀਤੀ, ਜੋ ਕਾਨੂੰਨੀ ਅਸੀਂ ਲੀਗਲੀ ਕੰਪਲੇਂਟ ਕਰ ਸਕਦੇ ਸੀ ਅਸੀਂ ਉਹ ਕੀਤੀ ਆ। ਬਟ ਬਾਅਦ 'ਚੋਂ ਸਾਨੂੰ ਪਤਾ ਲੱਗਾ ਇਹਦੇ ਪਰਿਵਾਰ ਦੇ ਜਿਹੜੇ ਮਾਲੀ ਹਾਲਾਤ ਨੇ ਉਹ ਠੀਕ ਨਹੀਂ ਸੀਗੇ। ਇਹਦੇ ਜਿਹੜੇ ਮਾਤਾ ਜੀ ਨੇ ਉਹ ਪਿਛਲੇ ਲੰਬੇ ਸਮੇਂ ਤੋਂ ਪੈਰਾਲਾਈਜ਼ ਨਾਲ ਜੂਝ ਰਹੇ ਨੇ। ਇਹਦਾ ਜਿਹੜੇ 1-2 ਮਹੀਨੇ ਪਹਿਲਾਂ ਇਹਦੇ ਘਰ ਬੱਚਾ ਹੋਇਆ ਵਾ ਤੇ ਹਾਲਾਤ ਵੀ ਇਹਦੇ ਮਾਲੀ ਠੀਕ ਨੇ, ਤਨਖਾਹ ਤੇ ਲੱਗਾ। ਇਹ ਵਿਚਾਰੇ ਦੀ ਗੱਡੀ ਆਪਣੀ ਨਹੀਂ ਸੀਗੀ, ਇਹ ਡਰਾਈਵਰ ਸੀਗਾ। ਤੇ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਦੇਖੋ, ਜੇ ਆਪਾਂ ਇਹਨੂੰ ਸਜ਼ਾ ਦਿੰਦੇ ਆ, ਉਹ ਸਜ਼ਾ ਇਕੱਲੀ ਇਹਨੂੰ ਨਹੀਂ ਦਿੱਤੀ ਜਾਣੀ ਸੀ, ਇਹਦੇ ਰੂਪ 'ਚ ਇਹਦੇ ਪੂਰੇ ਪਰਿਵਾਰ ਨੂੰ ਉਹ ਸਜ਼ਾ ਮਿਲ ਜਾਣੀ ਸੀ, ਜੋ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣਾ ਸੀਗਾ। ਅਸੀਂ ਉਹ ਚੀਜ਼ ਨੂੰ ਮੁੱਖ ਰੱਖਦੇ ਹੋਏ ਅੱਜ ਇਹਨੂੰ ਇੱਥੇ ਮੰਦਰ ਬੁਲਾਇਆ ਵਾ। ਇਹਨੇ ਮੰਦਰ ਮਾਫੀ ਵੀ ਮੰਗ ਲਈ ਆ ਤੇ ਇਹਨੂੰ ਗਊ ਸੇਵਾ ਲਈ ਵੀ ਆਪਾਂ ਵੇਖੋ ਸਜ਼ਾ ਨਹੀਂ ਕਹਿ ਸਕਦੇ ਉਹਨੂੰ, ਇਹਨੂੰ ਇਹਦੇ ਕੋਈ ਇੱਕ ਵਿਸ਼ਵਾਸ ਲਿੱਤਾ ਵਾ ਕਿ ਗਾਂ ਤੋਂ ਇਹ ਵੀ ਗਊ ਸੇਵਾ ਕਰੇਗਾ। ਕਿਉਂਕਿ ਦੇਖੋ, ਇੱਕ ਕਿਸੇ ਨੂੰ ਸਜ਼ਾ ਦੇਣਾ ਇੱਕ ਇਕੱਲੇ ਇਨਸਾਨ ਵਾਸਤੇ ਉਹ ਪੋਸੀਬਲ ਹੈਗਾ, ਲੇਕਿਨ ਉਹਦੇ ਰੂਪ 'ਚ ਜੇ ਪੂਰੇ ਪਰਿਵਾਰ ਨੂੰ ਸਜ਼ਾ ਮਿਲਦੀ ਹੋਵੇ ਤਾਂ ਮੈਂ ਉਹਨੂੰ ਸਹੀ ਨਹੀਂ ਸਮਝਦਾ ਜੀ।